ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਛੋਹ ਪ੍ਰਾਪਤ ਧਰਤੀ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ ਅੱਜ ਦੇ ਬਲੌਗ 'ਚ ਤੇ ਵਿਖਾਉਂਦੇ ਹਾਂ ਅੱਜ ਮੇਲਾ ਤੇ Maghi mela, ਜੋ ਕਿ ਮੁਕਤਸਰ ਸਾਹਿਬ ਭਰਦਾ ਹੈ, ਜਿਸ ਦੀ ਰੌਣਕ ਅਜੇ ਵੀ ਓਨੀ ਹੀ ਸੀਗੀ ਜਿਹੜੀ ਕਿ ਮਾਘੀ ਮੇਲੇ ਵਾਲੇ ਦਿਨ ਹੁੰਦੀ ਹੈ। ਤੇ ਚਲੋ ਕਰਦੇ ਹਾਂ ਆਪਣੀ ਜਰਨੀ ਸਟਾਰਟ।
ਚਾਹ ਤਿਆਰ ਕਰ ਰਹੀ ਹਾਂ।
ਕੀ ਰਹਿੰਦਾ ਚਾਹ ਵਗੈਰਾ ਦਾ?
ਚਲੋ ਚੱਲੀਏ, ਬਾਰਾਂ ਗਿਆਰਾਂ ਦਾ ਬੱਸ ਖੜੀ ਆ।
ਖੜੀ ਹੈ, ਚੱਲੀਏ ਫਿਰ। ਚਲੋ ਜੀ, ਫਿਰ ਅਸੀਂ ਜਾਂਦੇ ਹਾਂ ਜੀ ਤੇ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ ਅੱਜ ਦਾ ਬਲੌਗ। ਅਸੀਂ ਚੱਲੇ ਹਾਂ ਮੁਕਤਸਰ ਸਾਹਿਬ।
ਹੁਣ ਸਾਡੇ ਨਾਲ ਤੀਜਾ ਬੰਦਾ ਵੀ ਸ਼ਾਮਲ ਹੋ ਗਿਆ।
ਠੀਕ ਹੈ ਜੀ।
ਪਹਿਲਾਂ ਅਸੀਂ ਦੋ ਚੱਲੇ।
ਪਹਿਲਾਂ ਮੈਂ ਤਣੀ ਤੋਂ ਕੱਪੜੇ ਲਾ ਦਾਂ ਤਣੀ।
ਹਾਂ ਸੰਮਤ।
ਹੁਣੇ ਆਇਆ ਹੈ, ਮੈਂ ਤਾਂ ਨਹੀਂ ਜਾਣਾ ਉਹਦੇ।
ਫੋਨ ਜਿੱਥੇ ਹਰ ਬੱਚੇ ਨੂੰ ਆਲਸੀ ਤਾਂ ਬਣਾ ਹੀ ਰਹੇ ਨੇ, ਬਲਕਿ ਆਪਣੇ ਧਰਮ ਤੋਂ ਅਤੇ ਜੋ ਹੈ ਸੋਸ਼ਲਾਈਜੇਸ਼ਨ ਤੋਂ ਵੀ ਬਹੁਤ ਦੂਰ ਕਰ ਰਹੇ ਨੇ। ਅਤੇ ਇਵੇਂ ਹੀ ਜੋ ਹੈ ਅੱਜ ਕੱਲ੍ਹ ਬੱਚਿਆਂ ਦਾ ਹਾਲ ਹੈ। ਅਤੇ ਬੱਚਿਆਂ ਨੂੰ ਬੜੀ ਮੁਸ਼ਕਿਲ ਨਾਲ ਜੇ ਗੁਰੂ ਘਰ ਵੀ ਲਿਜਾਣਾ ਪੈਂਦਾ ਹੈ ਤਾਂ ਪਹਿਲਾਂ ਰੈਡੀ ਕਰਨਾ ਪੈਂਦਾ ਹੈ ਕਿ ਚਲੋ ਦਰਸ਼ਨ ਕਰਕੇ ਆਉਣੇ ਨੇ। ਨਹੀਂ ਸਾਡੇ ਟਾਈਮ 'ਚ ਸਾਨੂੰ ਚਾਅ ਹੁੰਦਾ ਸੀਗਾ, ਕਿਉਂਕਿ ਸਾਨੂੰ ਫੋਨਾਂ ਦਾ ਲਾਲਚ ਨਹੀਂ ਹੁੰਦਾ ਸੀ ਅਤੇ ਅਸੀਂ ਗੁਰੂ ਘਰ ਜਾਣਾ, ਸੇਵਾ ਕਰਾਉਣੀ, ਇਹ ਸਾਡਾ ਜੋ ਹੈ ਨਿੱਤਾ ਪ੍ਰਤੀ ਜੋ ਹੈ ਕੰਮ ਹੁੰਦਾ ਸੀ ਅਤੇ ਸਾਨੂੰ ਚੰਗਾ ਲੱਗਦਾ ਸੀ ਗੁਰੂ ਘਰ ਜਾਣਾ, ਕਿਉਂਕਿ ਉਸ ਟਾਈਮ ਜੋ ਹੈ ਜੋ ਬੱਚੇ ਨੇ ਜੀਵਨ ਸ਼ੈਲੀ ਜੋ ਬੱਚਾ ਅਪਣਾਉਂਦਾ ਸੀਗਾ ਉਹ ਧਾਰਮਿਕ ਜ਼ਿਆਦਾ ਹੁੰਦੀ ਸੀ। ਅਤੇ ਅੱਜ ਕੱਲ੍ਹ ਦੇ ਟਾਈਮ 'ਚ ਜੋ ਹੈ ਫੋਨਾਂ ਦਾ ਪ੍ਰਸਾਰ ਹੋਣ ਕਰਕੇ ਬੱਚੇ ਫੋਨ 'ਤੇ ਜ਼ਿਆਦਾ ਟਾਈਮ ਜੋ ਹੈ ਸਪੈਂਡ ਕਰਨਾ ਚਾਹੁੰਦੇ ਨੇ। ਪਰ ਆਪਣੀ ਜੋ ਹੈ ਇਹ ਮਿਹਨਤ ਸਫਲ ਹੋਈ ਅਤੇ ਆਪਾਂ ਬੱਚਿਆਂ ਨੂੰ ਕੀਤਾ ਤਿਆਰ ਅਤੇ ਆਪਾਂ ਹੋ ਗਏ ਸੀਗੇ ਸਵਾਰ ਸਾਢੇ ਬਾਰ੍ਹਾਂ ਵਾਲੀ ਬੱਸ 'ਚ। ਅਤੇ ਆਹ ਜੀ ਆਪਣੇ ਕੱਚੇ ਪੱਕੇ ਪਿੰਡ, ਸੋਹਣੇ ਪਿੰਡ ਮਾਲਵੇ ਦੇ ਤੁਸੀਂ ਵੇਖ ਸਕਦੇ ਹੋ ਬਾਹਰ ਦਾ ਇਲਾਕਾ। ਅਤੇ ਇਹਨਾਂ ਪਿੰਡਾਂ 'ਚੋਂ ਲੰਘਦੇ ਲੰਘਦੇ ਅਤੇ ਆਪਾਂ ਜੀ ਹੁਣ ਪਹੁੰਚ ਜਾਣਾ ਹੈ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ। ਅਤੇ ਤੁਸੀਂ ਵੇਖ ਸਕਦੇ ਹੋ ਸਾਡੇ ਨਿੱਕੇ ਨਿੱਕੇ ਪਿੰਡ ਅਤੇ ਬਾਹਰ ਦਾ ਮਾਹੌਲ। ਅੱਜ ਦੇ ਸਮਾਜ 'ਚ ਹਰ ਕੋਈ ਮੇਲੇ ਵਾਲੀ ਜ਼ਿੰਦਗੀ ਹੀ ਵੇਖਣਾ ਚਾਹੁੰਦਾ ਹੈ ਅਤੇ ਧਾਰਮਿਕ ਤਾਂ ਜੋ ਹੈ ਸੋਝੀ ਥੋੜ੍ਹੀ ਜਿਹੀ ਲੋਕਾਂ 'ਚ ਘੱਟ ਗਈ ਹੈ ਅਤੇ ਮੇਲੇ ਪ੍ਰਤੀ ਅਤੇ ਰੌਣਕਾਂ ਵੱਲ ਜੋ ਹੈ ਲੋਕਾਂ ਦਾ ਖਿਚਾਵ ਜ਼ਿਆਦਾ ਹੀ ਹੋ ਗਿਆ ਹੈ। ਪਰ ਇਹ ਵੀ ਚੰਗਾ ਲੱਗਦਾ ਹੈ ਕਦੇ ਕਦੇ, ਕਿਉਂਕਿ ਬਹੁਤਾ ਜੇ ਆਪਾਂ ਕੱਟੜ ਬਣੀਏ ਆਪਣੀ ਜ਼ਿੰਦਗੀ 'ਚ ਤਾਂ ਉਹ ਵੀ ਜੋ ਹੈ ਠੀਕ ਨਹੀਂ ਲੱਗਦਾ। ਥੋੜ੍ਹਾ ਜਿਹਾ ਆਪਾਂ ਨੂੰ ਜੋ ਹੈ ਢਲਣਾ ਪੈਂਦਾ ਹੈ ਸਮੇਂ ਦੇ ਅਨੁਸਾਰ। ਅਤੇ ਆਪਾਂ ਪਹੁੰਚ ਗਏ ਸੀਗੇ ਮੇਲੇ 'ਚ ਅਤੇ ਇੱਥੇ ਦਾ ਇਕੱਠ ਵੇਖ ਕੇ ਅਸੀਂ ਇਕੱਲੇ ਸੀਗੇ ਬੱਚਿਆਂ ਨਾਲ, ਤਾਂ ਅਸੀਂ ਸੋਚਿਆ ਕਿ ਨਹੀਂ, ਇਹ ਇਕੱਠ 'ਚ ਆਪਾਂ ਐਂਟਰੀ ਨਹੀਂ ਕਰਨੀ ਅਤੇ ਅਸੀਂ ਬਾਹਰ ਤੋਂ ਹੀ ਤੁਹਾਨੂੰ ਇਹ ਵਿਊ ਵਿਖਾਇਆ। ਬਹੁਤ ਸੋਹਣਾ ਜੋ ਹੈ ਇਹ ਥੀਮ ਸੀਗੀ, ਪਰ ਮੈਂ ਨਹੀਂ ਜਾਣਦੀ ਕਿਸ ਥੀਮ 'ਚ ਇਹ ਜੋ ਹੈ ਡੈਕੋਰੇਟ ਕੀਤਾ ਸੀਗਾ। ਬਹੁਤ ਸੋਹਣਾ ਸੀਗਾ ਅਤੇ ਬਹੁਤ ਹੀ ਮਿਹਨਤ ਕੀਤੀ ਸੀ। ਅਤੇ ਇਹਨਾਂ ਜੋ ਕਾਰੀਗਰਾਂ ਲਈ ਆਪਾਂ ਇੱਕ ਧੰਨਵਾਦ ਤਾਂ ਦੇ ਸਕਦੇ ਹਾਂ ਕਿ ਬਹੁਤ ਹੀ ਵਧੀਆ ਕੰਮ ਕਰਿਆ ਸੀਗਾ, ਕਿਸੇ ਵੀ ਕਾਰੀਗਰ ਨੇ ਕੀਤਾ ਸੀ ਅਤੇ ਉਸਦੀ ਜੋ ਹੈ ਮਿਹਨਤ ਦਾ ਸਰਾਹਣਾ ਕਰਨੀ ਤਾਂ ਸਾਡੀ ਬਣਦੀ ਹੈ। ਅਤੇ ਇੱਧਰ ਮੇਲਿਆਂ 'ਚ ਦੇਖੋ ਜੀ ਕਿੰਨੀ ਰੌਣਕਾਂ ਸੀਗੀਆਂ, ਲੱਕੜੀ ਦੇ ਬਾਂਸ ਦੇ ਬਣੇ ਹੋਏ ਕਿੰਨੇ ਸੋਹਣੇ ਜੋ ਫੁੱਲ ਗੁਲਦਸਤੇ ਸੀਗੇ, ਜੋ ਵੇਖ ਕੇ ਜੀਅ ਕਰਦਾ ਸੀ ਕਿ ਸਾਰੇ ਹੀ ਇਕੱਠੇ ਕਰਕੇ ਘਰ ਲੈ ਜਾਈਏ, ਪਰ ਐਵੇਂ ਨਹੀਂ ਹੋ ਸਕਦਾ, ਮਨ ਤਾਂ ਜੋ ਹੈ ਕਾਬੂ ਕਰਨਾ ਹੀ ਪੈਂਦਾ ਹੈ। ਅਤੇ ਸਰਬਲੋਹ ਦੇ ਭਾਂਡੇ ਸੀਗੇ, ਬਹੁਤ ਚੰਗੇ ਹੁੰਦੇ ਨੇ, ਅੱਜ ਕੱਲ੍ਹ ਬਹੁਤ ਟਰੈਂਡ 'ਚ ਨੇ। ਅੱਜ ਕੱਲ੍ਹ ਕੀ ਜੋ ਹੈ ਪੁਰਾਣੇ ਸਮੇਂ ਤੋਂ ਲੋਕ ਇਹੀ ਭਾਂਡੇ ਵਰਤਦੇ ਸੀ, ਬਟ ਅੱਜ ਕੱਲ੍ਹ ਕਹਿ ਦਿੰਦੇ ਹਾਂ ਕਿ ਟਰੈਂਡ 'ਚ, ਪਰ ਜੋ ਆਪਣੀ ਵਿਰਾਸਤ ਹੈ ਉਹ ਸਰਬਲੋਹ ਹੀ ਹੈ ਅਤੇ ਇਸ ਨੂੰ ਅਪਣਾਉਂਦੇ ਹਾਂ ਤਾਂ ਬਹੁਤ ਹੀ ਚੰਗੀ ਗੱਲ ਹੈ। ਅਤੇ ਇੱਧਰ ਆਪਾਂ ਪਹੁੰਚ ਗਏ ਸੀਗੇ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਗੇਟ ਨੰਬਰ ਤਿੰਨ ਜਾਂ ਚਾਰ ਸੀ, ਤਿੰਨ ਸੀ ਮੈਨੂੰ ਲੱਗਦਾ, ਅਤੇ ਗੁਰਦੁਆਰਾ ਸਾਹਿਬ ਜੀ ਦੇ ਗੇਟ 'ਤੇ ਪਹੁੰਚ ਗਏ ਸੀਗੇ। ਅਤੇ ਸੱਜੇ ਵਾਲੀ ਸਾਈਡ ਜੋ ਹੈ ਪਹਿਲਾਂ ਜੋ ਸੀਗਾ ਬਿਲਡਿੰਗ, ਉਹ ਥੋੜ੍ਹੀ ਜਿਹੀ ਹੁਣ ਚੇਂਜ ਹੋ ਚੁੱਕੀ ਹੈ, ਕੁਛ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਇੱਧਰ ਪਾਰਕਿੰਗ ਬਣਾਈ ਗਈ ਹੈ। ਪਹਿਲਾਂ ਇਹ ਕਲੋਜ਼ ਸੀਗਾ, ਪਰ ਹੁਣ ਜੋ ਹੈ ਇਹ ਸਾਰਾ ਓਪਨ ਕਰਕੇ ਇੱਧਰ ਲੱਗਦਾ ਹੈ ਪਾਰਕਿੰਗ ਸਿਸਟਮ ਕੀਤਾ ਜਾਣਾ ਹੈ। ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ। ਅਤੇ ਇੱਧਰ ਜੀ ਆਪਾਂ ਜੋੜਾ ਘਰ 'ਚ ਆਪਣੇ ਜੋੜੇ ਜੋ ਹੈ ਜਮ੍ਹਾਂ ਕਰਵਾਏ। ਅਤੇ ਇਹ ਜੋ ਟਾਈਮ ਹੁੰਦਾ ਹੈ ਮੈਨੂੰ ਬਹੁਤ ਸਕੂਨ ਮਿਲਦਾ ਹੈ ਕਿ ਸੱਚਿਆ ਪਾਤਸ਼ਾਹ ਮੈਂ ਤੇਰੇ ਦਰ 'ਤੇ ਆ ਗਈ ਹਾਂ ਅਤੇ ਨਤਮਸਤਕ ਹਾਂ, ਅਤੇ ਹੁਣ ਤਾਂ ਬਸ ਤੇਰੇ ਹੀ ਹਵਾਲੇ ਹੈ, ਤੂੰ ਹੀ ਜੋ ਕਰਨਾ ਹੈ ਬਸ ਤੂੰ ਹੀ ਕਰਨਾ ਹੈ, ਸਾਡੇ 'ਚ ਇੰਨੀ ਸਮਰੱਥਾ ਨਹੀਂ ਹੈ, ਅਸੀਂ ਕਿਸੇ ਲਾਇਕ ਨਹੀਂ ਹਾਂ ਅਤੇ ਸਾਡੀ ਜੋ ਟੁੱਟੀ ਹੈ ਉਹ ਤੂੰ ਹੀ ਗੰਢ ਸਕਦਾ ਹੈ, ਤੂੰ ਹੀ ਜਾਣਦਾ ਹੈ ਸਾਡੇ ਦਿਲਾਂ ਦੀਆਂ ਅਤੇ ਹਰ ਕਿਸੇ ਦੀ ਦਿਲ ਦੀ ਜੋ ਹੈ ਪਰਮਾਤਮਾ ਹੀ ਜਾਣਦਾ ਹੈ। ਅਤੇ ਇੱਥੇ ਜੀ ਆਪਾਂ ਕੀਤਾ ਪੰਜ ਇਸ਼ਨਾਨਾ, ਅਤੇ ਪੰਜ ਇਸ਼ਨਾਨਾ ਕਰਾਉਣ ਤੋਂ ਬਾਅਦ ਜੀ ਆਪਾਂ ਹੁਣ ਤੁਹਾਨੂੰ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਅਤੇ ਇਸ਼ਨਾਨ ਜੋ ਹੈ ਕਈ ਲੋਕ ਇਸ਼ਨਾਨ ਕਰ ਰਹੇ ਸੀਗੇ ਅਤੇ ਆਸੇ-ਪਾਸੇ ਜੋ ਪਰਿਕਰਮਾ 'ਚ ਹੈ ਲੰਗਰ ਵੀ ਚੱਲ ਰਹੇ ਸੀਗੇ। ਅਤੇ ਇਹ ਰੌਣਕਾਂ ਜੀ ਮਾਘੀ ਮੇਲੇ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ, ਪਹਿਲਾਂ ਤੋਂ ਹੀ ਹੋ ਜਾਂਦੀਆਂ ਨੇ, ਬਟ ਅਸੀਂ ਥੋੜ੍ਹਾ ਜਿਹਾ ਐਤਕੀ ਲੇਟ ਹੋ ਗਏ ਕਿਉਂਕਿ ਬੱਚਿਆਂ ਦੇ ਐਗਜ਼ਾਮ ਸੀਗੇ ਤਾਂ ਅਸੀਂ ਨਹੀਂ ਗਏ। ਅਤੇ ਇੱਧਰ ਜੋ ਹੈ ਗੁਰਦੁਆਰਾ ਸਾਹਿਬ 'ਚ ਜੋ ਹੈ ਚੱਲ ਰਹੇ ਸੀਗੇ ਸੁਖਮਨੀ ਸਾਹਿਬ ਦੇ ਪਾਠ, ਜੋ ਕਿ ਹਰ ਐਤਵਾਰ ਹੁੰਦੇ ਨੇ। ਅਤੇ ਇਹ ਤਾਂ ਜੋ ਹੈ ਨਜ਼ਾਰਾ ਵੇਖ ਕੇ ਅੱਡ ਹੀ ਸੀਗਾ ਕਿ ਕਿਵੇਂ ਲੋਕ ਜੋ ਹੈ ਪੂਰੀ ਸ਼ਰਧਾ ਨਾਲ ਜੋ ਪਾਠ ਕਰ ਰਹੇ ਸੀਗੇ, ਇੰਨੀ ਧੁਨ ਸੋਹਣੀ ਲੱਗ ਰਹੀ ਸੀਗੀ ਪਾਠ ਦੀ ਕਿ ਮਨ ਖੁਸ਼ ਹੋ ਜਾਂਦਾ ਹੈ ਕਿ ਕਿਵੇਂ ਅਸੀਂ ਭੱਜੇ ਫਿਰਦੇ ਹਾਂ ਦੁਨੀਆਂਦਾਰੀ 'ਚ, ਪਰ ਜੋ ਹੈ ਥੱਕ ਹਾਰ ਕੇ ਜਦੋਂ ਆਉਣਾ ਹੁੰਦਾ ਹੈ ਮੁੜ ਘਿੜ ਕੇ ਤਾਂ ਪਹੁੰਚਦੇ ਇਸੇ ਜਗ੍ਹਾ ਹੀ ਹਾਂ। ਪਰ ਜਦ ਤੱਕ ਆਪਣੇ ਅੰਗ ਪੈਰ ਚੱਲਦੇ ਨੇ, ਜਦ ਤੱਕ ਦਿਮਾਗ ਚੱਲਦਾ ਹੈ, ਸਰੀਰ 'ਚ ਤਾਕਤ ਹੁੰਦੀ ਹੈ, ਜਦ ਤੱਕ ਤਾਂ ਇਹੀ ਹੰਕਾਰ ਰਹਿੰਦਾ ਹੈ ਕਿ ਆਪਾਂ ਪਤਾ ਨਹੀਂ ਕੀ ਦੁਨੀਆ ਜਿੱਤ ਲਵਾਂਗੇ।
ਬਟ ਪਰਮਾਤਮਾ ਅੱਗੇ ਤਾਂ ਨਤਮਸਤਕ ਹੋਣਾ ਹੀ ਪੈਂਦਾ ਹੈ ਅੰਤ ਸਮੇਂ ਤਾਂ। ਅਤੇ ਪਰਮਾਤਮਾ ਅੱਗੇ ਇਹੀ ਜੋ ਹੈ ਅਰਦਾਸ ਹੈ ਕਿ ਪਰਮਾਤਮਾ ਇਹੋ ਜਿਹਾ ਕੋਈ ਕੰਮ ਨਾ ਕਰਵਾਈ ਕਿ ਅੰਤ ਸਮੇਂ ਜਦੋਂ ਅਸੀਂ ਸਵਾਸ ਛੱਡੀਏ ਤਾਂ ਇਹ ਸ਼ਿਕਵਾ ਨਾ ਰਹੇ ਕਿ ਅਸੀਂ ਕਿਸੇ ਦਾ ਮਾੜਾ ਕੀਤਾ ਜਾਂ ਸਾਡੇ ਹੱਥੀਂ ਕਿਸੇ ਦਾ ਮਾੜਾ ਹੋ ਗਿਆ। ਕਿਉਂਕਿ ਜਿਹੜਾ ਇਹ ਜੀਵਨ ਮਿਲਿਆ ਹੈ, ਇਸ ਨੂੰ ਜੇ ਅਸੀਂ ਲੇਖੇ ਲਾਉਂਦੇ ਹਾਂ ਤਾਂ ਹੀ ਸਫਲ ਹੈ, ਨਹੀਂ ਤਾਂ ਜ਼ਿੰਦਗੀ ਤਾਂ ਕੀੜੇ ਮਕੌੜੇ ਅਤੇ ਜੋ ਹੈ ਕਈ ਐਸੀ ਜਗ੍ਹਾ 'ਤੇ ਕੀੜੇ ਵੱਸਦੇ ਨੇ ਜਿਸ ਦਾ ਅਸੀਂ ਸੋਚ ਵੀ ਨਹੀਂ ਸਕਦੇ, ਉਹ ਵੀ ਆਪਣੀ ਜ਼ਿੰਦਗੀ ਗੁਜ਼ਾਰ ਕੇ ਚਲੇ ਜਾਂਦੇ ਨੇ। ਪਰ ਜੇ ਮਨੁੱਖੀ ਜੀਵਨ ਮਿਲਿਆ ਹੈ ਤਾਂ ਉਸ ਨੂੰ ਜੋ ਹੈ ਸਫਲ ਕਰਕੇ ਜਾਈਏ, ਬਸ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਅਤੇ ਇਹ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਵਣ ਨਾਲ ਬੰਨ੍ਹਿਆ ਸੀਗਾ। ਇਹ ਜੋ ਹੈ ਹੁਣ ਤੱਕ ਹਰੇ ਭਰੇ ਨੇ ਅਤੇ ਇਹ ਜੋ ਹੈ ਵਣ ਦਾ ਦਰੱਖਤ ਹੈ। ਦੇਖ ਸਕਦੇ ਹੋ ਕਿੱਡਾ ਵਿਸ਼ਾਲ ਅਤੇ ਕਿੰਨਾ ਜੋ ਹੈ ਵਰਣਨ ਨਹੀਂ ਕੀਤਾ ਜਾ ਸਕਦਾ, ਜੋ ਕਿ ਤੁਸੀਂ ਵੇਖ ਸਕਦੇ ਹੋ ਇਹਨਾਂ ਦਾ ਸਰੂਪ ਜੋ ਹੈ। ਹਾਂ, ਇਤਿਹਾਸ ਲਿਖਿਆ ਹੋਇਆ ਹੈ, ਤੁਸੀਂ ਪੜ੍ਹ ਸਕਦੇ ਹੋ। ਬਹੁਤ ਹੀ ਸੋਹਣਾ ਸੀਗਾ। ਅਤੇ ਬਸ ਇਸੇ ਤਰ੍ਹਾਂ ਜੋ ਹੈ ਅਸੀਂ ਵੇਖ ਰਹੇ ਸੀਗੇ ਆਲੇ ਦੁਆਲੇ ਅਤੇ ਕਰ ਰਹੇ ਸੀਗੇ ਮਹਾਰਾਜ ਦਾ ਸ਼ੁਕਰਾਨਾ ਕਿ ਬਸ ਪਰਮਾਤਮਾ ਜੋ ਸਾਡੀ ਯਾਤਰਾ ਹੈ ਇਹ ਸਫਲ ਹੋ ਜਾਏ, ਕਿਸੇ ਲੇਖੇ ਲੱਗੇ ਅਤੇ ਅਸੀਂ ਵੀ ਨਾਮ ਦਾਨ ਬਾਣੀ ਨਾਲ ਜੁੜੀਏ। ਅਤੇ ਜੀ ਮੱਥਾ ਟੇਕ ਕੇ ਅਤੇ ਆਪਾਂ ਜੀ ਹੁਣ ਮੁੜਨ ਲੱਗੇ ਸੀਗੇ ਅਤੇ ਇਹ ਆਪਣੀ ਹੋ ਚੁੱਕੀ ਹੈ ਹੁਣ ਵਾਪਸੀ। ਅਤੇ ਰਾਹ 'ਚ ਜੀ ਆਪਾਂ ਵਿਖਾਇਆ ਤੁਹਾਨੂੰ ਇਹ ਕਈ ਜੋ ਹੈ ਪਸ਼ੂ ਪੰਛੀ ਪਿੰਜਰਿਆਂ 'ਚ ਜੋ ਹੈ ਤਾੜ ਕੇ ਰੱਖੇ ਹੋਏ ਸੀਗੇ ਅਤੇ ਇਹ ਰੇਟ ਲਿਖੇ ਹੋਏ ਸੀਗੇ ਕਿ ਕੀ ਰੇਟ ਹੈ। ਵਿਚਾਰੇ ਤਰਸ ਆਉਂਦਾ ਹੈ, ਪਰ ਲੋਕ ਲੈਂਦੇ ਨੇ, ਲੋਕਾਂ ਨੂੰ ਸ਼ੌਂਕ ਹੈ ਤਾਂ ਇਹ ਵੀ ਬਿਜ਼ਨਸ ਹੈ ਕਹਿ ਸਕਦੇ ਹਾਂ। ਆਪਣੀ ਆਪਣੀ ਸੋਚ ਹੁੰਦੀ ਹੈ। ਅਸੀਂ ਵੀ ਕਈ ਵਾਰ ਸੋਚਦੇ ਹਾਂ ਕਿ ਕੋਈ ਪੈਟ ਪਾਲ ਕੇ ਸੇਲ ਕਰੀਏ, ਬਟ ਜਦੋਂ ਸੋਚਦੇ ਹਾਂ ਕਿਸੇ ਨੂੰ ਇਵੇਂ ਬੰਨ੍ਹ ਕੇ ਰੱਖਣਾ ਬਹੁਤ ਔਖਾ ਲੱਗਦਾ ਹੈ। ਅਤੇ ਇੱਧਰ ਜੀ ਆਪਾਂ ਆਪਣੇ ਹੋ ਗਿਆ ਸੀਗਾ ਬੱਸ ਦਾ ਟਾਈਮ ਅਤੇ ਆਪਣੀ ਬੱਸ ਸਵਾਰ ਹੋ ਕੇ ਅਸੀਂ ਪਹੁੰਚ ਗਏ ਸੀਗੇ ਘਰੇ।
ਆ ਗਏ ਅਸੀਂ ਘਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹੁੰਚ ਗਏ ਘਰੇ। Thank you so ਮੱਚ ਸਾਡੇ ਨਾਲ ਇਹ ਜਰਨੀ 'ਚ ਸ਼ਾਮਲ ਹੋਣ ਲਈ, ਤੇ ਵਾਹਿਗੁਰੂ ਜੋ ਹੈ ਸਾਰਿਆਂ ਤੇ ਆਪਣੀ ਕਿਰਪਾ ਕਰੇ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਏ ਗਾਇਸ ਵੀਰੇ।
ਬਸ ਗਏ।
ਯਾਰ ਮੇਰੀ ਕਾਪੀ ਬੰਦ ਕਰ ਦੋ।